ਦੋਸਤੋ, ਖਾਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਦੋਸਤੋ, ਤੁਸੀਂ ਇਹ ਵੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਅਫਸਾਨਾ ਖਾਨ ਸਿੱਧੂ ਮੂਸੇਵਾਲੇ ਦੇ ਕਰਕੇ ਹੀ ਜ਼ਿਆਦਾ ਫੇਮਸ ਹੋਈ ਸੀ ਔਰ ਸਿੱਧੂ ਮੂਸੇਵਾਲਾ ਵੀ ਉਹਨੂੰ ਆਪਣੀ ਭੈਣ ਮੰਨਦਾ ਸੀ ਤੇ ਉਹਨੂੰ ਬਹੁਤ ਰਿਸਪੈਕਟ ਦਿੰਦਾ ਸੀ। ਜਦ ਸਿੱਧੂ ਮੂਸੇਵਾਲਾ ਜਿਉਂਦਾ ਸੀ ਤਾਂ ਉਹ ਉਸਦੇ ਘਰ ਵਿੱਚ ਘੁੰਮਦੀ ਫਿਰਦੀ ਆਮ ਹੀ ਦਿਖਾਈ ਦਿੰਦੀ ਸੀ, ਉਹਦੇ ਘਰ ਵਿੱਚ ਆਉਂਦੀ ਜਾਂਦੀ ਰਹਿੰਦੀ ਸੀ ਅਤੇ ਬੇਬੇ ਬਾਪੂ ਨਾਲ ਵੀ ਉਹਦੀ ਕਾਫੀਆਂ ਜਿਹੜੇ ਫੋਟੋਆਂ ਉਹ ਵਾਇਰਲ ਹੁੰਦੀਆਂ ਰਹਿੰਦੀਆਂ ਸੀ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਦੀ ਡੈਥ ਹੋਣ ਤੋਂ ਬਾਅਦ ਦੇ ਵਿੱਚ ਕੁਝ ਦਿਨਾਂ ਬਾਅਦ ਉਹ ਕਦੀ ਹਵੇਲੀ ਨਹੀਂ ਆਈ ਅਤੇ ਨਾ ਹੀ ਉਹਨੇ ਆ ਕੇ ਮਾਤਾ ਪਿਤਾ ਦਾ ਹਾਲ ਪੁੱਛਿਆ ਸੀ। ਅਤੇ ਹੋਰ ਵੀ ਕਈ ਨਾਮੀ ਕਲਾਕਾਰ ਜਿਹੜੇ ਕਿ ਉਸ ਸਮੇਂ ਤਾਂ ਆਏ ਸੀ ਸੰਸਕਾਰ ਤੇ, ਪਰ ਬਾਅਦ ਵਿੱਚ ਥੋੜਾ ਥੋੜਾ ਪਿੱਛੇ ਹਟ ਗਏ ਸੀ, ਯਾਨੀ ਕਿ ਉਹ ਪੁੱਛਣਾ ਗਿੱਛਣਾ ਉਹਨਾਂ ਨੇ ਬੰਦ ਕਰ ਦਿੱਤਾ ਸੀ। ਹੁਣ ਦੋਸਤੋ, ਤੁਸੀਂ ਜਾਣਦੇ ਹੋ ਕਿ ਸਿੱਧੂ ਮੂਸੇਵਾਲਾ ਦੁਬਾਰਾ ਵਾਪਸ ਆ ਚੁੱਕਿਆ, ਹਵੇਲੀ ਜਿਹੜੀ ਉਹ ਖੁਸ਼ੀਆਂ ਨਾਲ ਭਰ ਗਈ ਆ ਤੇ ਹੁਣ ਉਹੀ ਕਲਾਕਾਰ ਜਿਨ੍ਹਾਂ ਨੇ ਕਦੇ ਹਾਲ ਨਹੀਂ ਸੀ ਪੁੱਛਿਆ, ਉਹ ਛੋਟੇ ਸਿੱਧੂ ਮੂਸੇਵਾਲੇ ਨੂੰ ਕਹਿ ਲਈਏ ਕਿ ਜੋ ਦੁਬਾਰਾ ਜਨਮ ਹੋਇਆ, ਉਹ ਸਿੱਧੂ ਮੂਸੇਵਾਲੇ ਨੂੰ ਦੇਖਣ ਵਾਸਤੇ ਹਵੇਲੀ ਵਿੱਚ ਆ ਰਹੇ ਨੇ, ਉਹਨਾਂ ਨਾਲ ਫੋਟੋਆਂ ਕਰਾ ਰਹੇ ਨੇ। ਦੋਸਤੋ, ਜਸਵਿੰਦਰ Brar ਹਰ ਸਮੇਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਖੜੀ ਮਿਲੀ ਹੈ ਤੇ ਖੜੀ ਰਹੇ। ਸੋਸ਼ਲ ਮੀਡੀਆ ਤੇ ਅਫਸਾਨਾ ਖਾਨ ਨੂੰ ਲਾਹਨਤਾਂ ਪਾਈਆਂ ਨੇ। ਉਸਨੇ ਕਿਹਾ ਕਿ ਦੁੱਖ ਦੇ ਸਮੇਂ ਤਾਂ ਤੂੰ ਵਾਪਸ ਆਈ ਨਹੀਂ ਤੇ ਹੁਣ ਕਿਵੇਂ ਫੋਟੋਆਂ ਖਿਚਾਉਣ ਦੇ ਮਾਰੇ ਉਹਦੇ ਘਰ ਵਿੱਚ ਜਾ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਦੁੱਖ ਦੇ ਸਮੇਂ ਵੀ ਆਉਣਾ ਚਾਹੀਦਾ ਸੀ, ਹੁਣ ਸੁੱਖ ਵੇਖ ਕੇ ਸਾਰੇ ਭੱਜੇ ਆ ਰਹੇ ਨੇ। ਦੋਸਤੋ, ਸੋਨਮ ਬਾਜਵਾ ਨੇ ਵੀ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀਆਂ, ਯਾਨੀ ਕਿ ਕਹਿ ਲਈਏ ਕਿ ਛੋਟੇ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਨੇ ਅਤੇ ਪਰਮਾਤਮਾ ਪਾਸੋਂ ਬਾਪੂ ਬਲਕੌਰ ਸਿੰਘ ਅਤੇ ਸਿੱਧੂ ਪਰਿਵਾਰ ਵਾਸਤੇ ਚੜ੍ਹਦੀ ਕਲਾ ਅਤੇ ਖੁਸ਼ੀਆਂ ਮੰਗੀਆਂ ਹਨ। ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਰਾਏ, ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਣਾ।